ਥੋੜੀ ਦੇਰ ਆਗਾ, ਤੁਹਾਨੂੰ ਦੋ ਵਜੇ ਛੁੱਟੀ ਅਵੱਸ਼ ਮਿਲੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਵੀਸ਼ਰੀ ਜਥੇ ਹਰਚੰਦ ਸਿੰਘ ਜੀ ਭਨੋੜ, ਜੋਰਾ ਸਿੰਘ ਦੋਲੋਂ, ਰਾਮ ਸਿੰਘ ਦੋਲੋਂ, ਜਗਤਾਰ ਸਿੰਘ ਧਾਂਦਰਾ, ਇਹ ਕਵੀਸ਼ਰੀ ਜਥੇ। ਇਸ ਤੋਂ ਬਾਅਦ ਬੁਲਾਰੇ ਤਿੰਨ ਹੈ। ਅਸੀਂ ਸਮਾਪਤੀ ਠੀਕ ਦੋ ਵਜੇ ਕਰਨੀ ਹੈ, ਸੰਗਤ ਨੂੰ ਵਾਅਦਾ ਕੀਤਾ। ਤੁਹਾਨੂੰ ਬੇਨਤੀ ਹੈ ਵੀ ਸਮੇਂ ਸਿਰ ਮੁੱਖ ਰੱਖ ਕੇ।
ਅੱਜ ਮੈਂ ਇਸ ਪਵਿੱਤਰ ਨਗਰੀ ਝਾਂਡੇ ਵਿਖੇ ਆਇਆ, ਜਿੱਥੇ ਬਾਬਾ ਸੰਤ ਬਾਬਾ ਰਾਮਪਾਲ ਜੀ ਦੇ ਜੇ ਪਿਤਾ ਸੰਤ ਬਾਬਾ ਗੁਲਜ਼ਾਰ ਸਿੰਘ ਜੀ ਤੇਈਵੀਂ ਬਰਸੀ ਬੜੀ ਸ਼ਰਧਾ ਤੇ ਉਤਸ਼ਾਹ ਨਾਲ ਮਨਾਈ ਜਾ ਰਹੀ ਹੈ। ਅੱਜ ਸੰਗਤਾਂ ਦਾ ਵਿਸ਼ਾਲ ਠਾਠਾਂ ਮਾਰਦਾ ਇਕੱਠ ਇਸ ਗੱਲ ਦਾ ਪ੍ਰਮਾਣ ਹੈ ਕਿ ਬਾਬਾ ਜੀ ਆਪਣੇ ਪਿਤਾ ਦੇ ਪਾਏ ਪੂਰਨੇ ਤੇ ਚੱਲ ਕੇ ਜਿੱਥੇ ਸੰਗਤ ਦੀ ਸੇਵਾ ਕਰ ਰਹੇ ਨੇ, ਉੱਥੇ ਸੰਗਤ ਨੂੰ ਗੁਰੂ ਨਾਨਕ ਲੇਵਾ, ਸੰਗਤ ਗੁਰੂ ਗ੍ਰੰਥ ਸਾਹਿਬ ਦੇ ਨਾਲ ਜੋੜ ਕੇ ਜਿਹੜਾ ਆਪਣਾ ਜਨਮ ਸਫਲਾ ਕਰ ਰਹੇ ਨੇ ਤੇ ਲੋਕਾਂ ਦੇ ਦੁੱਖ ਦਰਦ ਜਿਹੜੇ ਉਹ ਦੂਰ ਕਰਦੇ ਨੇ। ਤੇ ਬਾਬਾ ਜੀ ਨੇ ਇੱਕ ਬਹੁਤ ਵੱਡਾ ਉਪਰਾਲਾ ਕਰਿਆ ਵੀ ਹਰ ਸਾਲ ਇੱਥੇ ਮੈਡੀਕਲ ਕੈਂਪ ਵੀ ਲਾਏ ਜਾਂਦੇ ਨੇ ਤੇ ਨਾਲ ਧੀਆਂ ਨੂੰ ਜਿਹੜੇ ਨੇ ਉਹ ਵਸਤਰ ਦਿੱਤੇ ਜਾਂਦੇ ਨੇ। ਤੇ ਮੈਂ ਸਮਝਦਾ ਵੀ ਇਦੋਂ ਵੱਡਾ ਕੋਈ ਸਬੂਤ ਨਹੀਂ ਹੋ ਸਕਦਾ ਕੋਈ ਮਹਾਰਾਜ ਧੀ ਭੈਣ ਦਾ ਜਿਹੜਾ ਤਨ ਢਕੇ, ਉਹਦੇ ਸਿਰ ਪੜੋਸੇ ਤੇ ਉਹਦੇ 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 ਦੇ ਲਈ ਹਰ ਪ੍ਰਕਾਰ ਦੀ ਜਿਹੜੀ ਹੈ ਮਦਦ ਕਰਦੇ।
ਤੁਹਾਡੇ ਵੱਲੋਂ ਵੀ ਗਿਆਰਾਂ ਹਜ਼ਾਰ?
ਮੈਂ ਉਸ ਆਪਣੀ ਤਨਖਾਹ ਚੋਂ ਗਿਆਰਾਂ ਹਜ਼ਾਰ ਰੁਪਏ ਦੀ ਜਿਹੜੀ ਰਾਸ਼ੀ ਹੈ, ਉਹ ਬਾਬਾ ਜੀ ਦੇ ਉਸ ਨੇਕ ਕੰਮ ਦੇ ਵਿੱਚ ਪਾਈ ਹੈ ਤੇ ਮੈਂ ਬਾਬਾ ਜੀ ਨੂੰ ਵਿਸ਼ਵਾਸ ਵੀ ਦਵਾਇਆ, ਜੋ ਹੋਰ ਵੀ ਹੁਕਮ ਕਰਨਗੇ ਉਸ ਹੁਕਮ ਦੀ ਮੈਂ ਪਾਲਣਾ ਕਰੂੰਗਾ। ਇਸੇ ਤਰ੍ਹਾਂ ਸਾਧੂ ਤੇ ਸੰਗਤ ਆਪਣਾ ਮਿਹਰ ਭਰਿਆ ਹੱਥ ਮੇਰੇ ਸਿਰ ਤੇ ਰੱਖੇ।
ਬਾਬਾ ਗੁਲਜ਼ਾਰ ਸਿੰਘ ਦੀ ਤੇਈਵੀਂ ਬਰਸੀ ਦੇ ਉੱਤੇ ਵੱਡੀ ਗਿਣਤੀ ਦੇ ਵਿੱਚ ਜੁੜ ਬੈਠੀ ਸਾਧ ਸੰਗਤ ਸਾਰੀ ਅੱਜ ਬਾਬਾ ਜੀ ਨੂੰ ਸ਼ਰਧਾ ਸੁਮਨ ਭੇਟ ਕਰਨ ਲਈ ਇਕੱਠੇ ਹੋਏ ਆ। ਮੈਂ ਸਮਝਦਾ ਇਹ ਪਾਵਨ ਧਰਤੀ ਹੈ, ਜਿੱਥੇ ਗੁਰੂਆਂ ਪੀਰਾਂ ਨੇ ਇੱਥੇ ਤਪ ਕਰਕੇ ਇਸ ਧਰਤੀ ਨੂੰ ਅਸ਼ੀਰਵਾਦ ਦਿੱਤਾ ਵਾ। ਪੰਜਾਬ ਦੀ ਧਰਤੀ ਏ ਜਿਹੜੀ ਖੁਸ਼ਬੂ ਵਾਲੀ ਆ। ਇੱਥੇ ਬੜੇ ਬੜੇ ਮਹਾਂਪੁਰਸ਼ਾਂ ਨੇ ਆਪਣਾ ਆਸ਼ੀਰਵਾਦ ਦੇ ਕੇ ਪੰਜਾਬ ਦੀ ਧਰਤੀ ਨੂੰ ਅੱਜ ਰੰਗਲਾ ਬਣਾਇਆ ਹੋਇਆ ਵਾ। ਇਹ ਸਭ ਉਹਨਾਂ ਗੁਰੂ ਮਹਾਰਾਜ ਦਾ ਆਸ਼ੀਰਵਾਦ ਆ, ਜਿਨ੍ਹਾਂ ਨੇ ਪਹਿਲਾਂ ਇੱਥੇ ਬੈਠ ਕੇ ਇਸ ਧਰਤੀ ਦੇ ਉੱਤੇ ਤਪ ਕੀਤਾ ਔਰ ਸਾਨੂੰ ਸਾਰਿਆਂ ਨੂੰ ਚੰਗਾ ਰਸਤਾ ਔਰ ਚੰਗਾ ਸੇਧ ਦਿਖਾਈ ਆ ਔਰ ਲੋ ਸਮਾਜ ਔਰ ਲੋਕਾਂ ਦੀ, ਗਰੀਬ ਗਰੂਬੇ ਦੀ ਸੇਵਾ ਕਰਨ ਲਈ ਕਿਹਾ।